ਆ ਮੋਟੂ ਦੀ ਬੱਕਰੀ ਆ ਗੱਡੀਆਂ ਵਾਲਿਆਂ ਦੀ, ਤੇ 9000 ਮੰਗਿਆ ਬਾਈ?
ਹਾਂ ਬਾਈ।
ਠੀਕ ਆ, ਲਾਓ ਜੀ ਬਾਈ ਜੀ, ਸੁਖਦੇਵ ਜੀ।
ਝੇਡਾ ਨਾ ਕਰੀਂ।
ਝੇਡਾ ਤਾਂ ਨਹੀਂ ਮੈਂ ਕਰਦਾ।
ਪੱਕੀ ਪੈਸੇ ਹਾਂ।
ਮੈਂ ਤਾਂ ਪੈਸੇ ਦਿੰਦਾ ਹੁੰਦਾ। ਜੇ ਲੈਣੇ ਆ ਤਾਂ।
ਬੋਲ ਬਈ।
4000 ਦੀ ਚੱਲਦੀ ਮੇਰੇ ਕੋਲ।
ਕਿੰਨੇ ਦੀ?
4000 ਦੀ।
ਦੱਸ ਬਾਈ, ਹੈਗੀ ਨਹੀਂ?
ਤੇ ਕਰੋ ਟੱਕਰਾਂ ਮਾਰੋ ਫਿਰ, ਜਦੋਂ ਮੈਂ ਤਾਂ ਕੱਢ ਦੂੰ, ਕਿਸੇ ਤੇ ਕੱਢਣ ਲੱਗਿਆ।
ਮੈਂ ਤੇ ਮੈਨੂੰ ਆਦਤ ਹੀ, ਮੈਨੂੰ ਤਾਂ ਦੂਜੀ ਆ, ਮੈਂ ਸੌਦੇ ਤੇ ਵਾਲੇ ਦੇ ਲਾ ਦੇਣੇ।
ਇੱਕ ਵਾਰੀ ਪੈਸੇ ਲਾਉਂਦਾ ਠੋਕ ਜ਼ਿਆਦਾ ਬਸ।
ਗੱਲ ਸੁਣੋ, ਤੁਸੀਂ ਮੈਂ ਅੱਜ ਤੱਕ ਇੱਕ ਨਾਲ ਕੋਈ ਨਹੀਂ ਖਰੀਦਿਆ ਤੇ ਮੈਂ ਸੋਚੋ ਕਿੰਨੇ।
ਨਹੀਂ ਬਾਈ, ਖਰੀਦਿਆ ਸੀ, ਨਹੀਂ ਖਰੀਦਿਆ।
ਮੈਂ ਕਿੰਨੇ ਖਰੀਦੇ?
ਨਹੀਂ ਖਰੀਦਿਆ ਸੀ।
ਗੱਭਣ ਕਿੰਨੇ ਚਿਰ ਦੀ ਹੈ?
ਯਾਰ ਮੈਂ ਦੱਸੇ ਬਾਈ, ਢਾਈਆਂ ਦੀ ਗੱਭਣ, ਮੈਂ ਦੱਸਾਂ।
ਯਾਰ
ਮੈਂ ਤਾਂ ਖਾਲੀ ਕਰਕੇ ਲਈ ਹੈ ਬਾਈ, ਮੈਂ ਦੱਸਾਂ।
ਯਾਰ।
ਉਹ
ਮੈਂ ਮਾਰੂ, ਇੱਕ ਹੋਰ ਮਾਰੂ ਇਹਦਾ। ਹੈਂ? ਮੈਂ ਨਾ ਫੜੀ ਤਾਂ ਮੈਂ ਫੜ ਲੂੰ, ਇਹ ਕਿਹੜੀ ਗੱਲ ਹੈ?
ਦੇ 4500 ਦੀ।
ਉਹ ਨਹੀਂ ਹੁੰਦੀ ਬਾਈ।
ਹਾਂ।
ਪਰਚੀ ਕਰਾ ਦੂੰਗਾ, ਹੋਰ ਦੱਸ।
ਪਰਚੀ ਪੁਰਚੀ ਦੀ ਗੱਲ।
ਪੰਜ ਦੀ ਦਿੰਦਾ, ਹੁਣ ਪੁੱਛ ਸਕਦੇ ਹਾਂ।
ਚਲ ਬਸ ਠੀਕ ਹੈ, ਨਹੀਂ ਦਿੰਦਾ ਨਾ ਦਿੰਦਾ, ਹੁਣ ਕੀ।
5000 ਲਾਤਾ ਜੀ।
ਮੈਂ ਕੱਚਾ ਕੰਮ ਕਰਦਾ ਨਹੀਂ, ਇਹ ਨਾ ਫੜੀ ਮੈਂ ਫੜ ਲੂੰ। ਦੇਖੀ ਪਰ ਛੱਡਣੀ ਪਵੇ ਕੱਲ ਨੂੰ।
ਬਈ ਜੋੜੇ ਦਾ ਕੀ ਕਰਦਾ?
ਲੱਗੀ
ਜੋੜਾ ਹੀ ਕਰ ਯਾਰ।
ਬਾਜਵਾ ਜੀ, ਜੋੜਾ ਕਰੋ।
ਮੈਂ ਕਰੋ ਜੀ, ਮੈਂ ਕਰਦਾ।
ਜੋੜੇ ਦੇ ਪੈਸੇ ਮੰਗ ਬਾਈ ਤੂੰ।
ਬਾਜਵਾ ਨਾ ਲਊ ਮੈਂ ਲੈ ਲੂੰ, ਜੇ ਮੈਂ ਨਾ ਲਈ ਬਾਜਵਾ।
ਹਾਂ, ਜੋੜੇ ਦੇ ਪੈਸੇ ਆਖ ਤੂੰ।
14 ਦਾ ਪਾ ਦੇ।
14 ਦਾ ਆਂਦਾ।
ਜੇ ਦੱਸ ਜਿਹੜਾ ਦੇਣ ਵਾਲਾ ਮਾਲ ਮੰਗਿਆ ਹੀ ਜਾਣਾ, ਤੁਸੀਂ ਲਾਓ।
ਅੱਗੇ ਗਏ ਯਾਰ।
7000।
ਠੀਕ ਹੈ।
ਹਾਂ, ਉਹ ਸੋਹਣੇ ਨੇ ਬਈ।
ਚੱਲ ਪਾ ਦੇ 1000 ਹੋਰ, ਅੱਠ ਦਾ ਹੀ ਆਉਣ ਦੇ ਯਾਰ।
ਉਹ ਹੈ ਹੀ ਨਹੀਂ ਸੂਣ ਵਾਲੀ, ਖਾਲੀ ਹੈ ਇਹ।
ਚਲੋ ਉਹ ਤਾਂ ਖਾਲੀ ਕਰਕੇ ਹੀ ਦਿੰਦਾ ਆਪਾਂ ਨੂੰ।
ਜੋ ਹੈ ਹੀ ਖਾਲੀ, ਤੁਹਾਨੂੰ ਭਰ ਕੇ ਕਿੱਥੋਂ ਦੇਵੇ?
ਲਓ ਵੀ ਆਹ ਪੱਠ ਦਾ ਸੌਦਾ ਚੱਲ ਪਿਆ।
ਲਾਈ ਮੈਂ 4000, ਮੈਂ ਗੱਲ ਹੀ ਨਿਬੇੜ ਮੈਂ ਮੈਂ ਕਿਹਾ ਲਿਖਾਈ ਤੂੰ ਕਰਾ ਦੇ।
ਕਿੰਨੇ ਚ ਕਰਤੀ? ਮੋਟੂ, ਕੀ ਮੰਗਿਆ ਪੱਠ ਦਾ?
ਇਹ ਤਾਂ ਬਹੁਤ ਮੰਗਦਾ।
ਮੈਂ ਤਾਂ ਪਹਿਲਾਂ ਆਉਂਦੇ 10,000 ਮੰਗਿਆ ਪੱਠ ਦਾ।
ਅੱਛਾ।
ਜੇ ਘੰਟਾ ਠਹਿਰ ਕੇ ਫਿਰ 12,000।
ਅੰਕਲ ਨੇ 3500 ਲਾਇਆ ਜੀ, ਮੈਂ 4000 ਲਾਦਾ।
ਫੇਰ ਹੁਣ ਕੀ ਕਸਰ ਰਹਿ ਗਈ?
ਜਦੋਂ ਹੁਣ ਤੂੰ ਮੰਗਿਆ।
ਮੇਰੇ ਕੋਲੇ ਵੀ ਟਾਈਮ ਘੱਟ ਆ, ਮੈਂ ਕਿਸ਼ਤਾਂ ਕਰਨ ਜਾਣਾ।
ਇਹ ਕੀ ਗੱਲ?
ਜਾਂ ਲਿਖਾਈ ਵੀ ਉਹ ਤੋਂ ਕਰਾ ਦਿਆਂਗੇ ਯਾਰ।
ਨਹੀਂ, ਲਿਖਾਈ ਦੀ ਗੱਲ ਨਹੀਂ, 100 200 ਦੀ ਗੱਲ ਲਿਖਾਈ ਦੀ ਨਹੀਂ।
ਫਿਰ ਅਸੀਂ ਤਾਂ ਇੰਨੀ ਕੁ ਮਾਰ ਮਾਰ ਸਕਦੇ।
ਛੇ ਦੀ ਪਾ ਲੈ ਯਾਰ, ਜਾ ਵੇਖੀ।
ਛੇ ਦੀ ਭੈਣ।
ਇਹਨਾਂ ਦਾ ਪੀਪਾ।
ਬਾਈ ਨੂੰ ਨਹੀਂ ਪੁੱਛਿਆ, 4500 ਦੀ ਹੋ ਗਈ।
ਜਾਂ ਦੇ ਯਾਰ, ਨਵੇੜੋ ਕੰਮ।
ਸਾਢੇ ਪੰਜ ਦੀ ਪਾ ਲਓ ਯਾਰ ਬਸ।
ਤੂੰ ਨਿਬੇੜਦਾ ਇਹਦਾ ਪਾਣੀ ਸਾਂਝਾ ਮੈਂ
ਲਿਖਾਈ ਤੂੰ ਕਰਾਉਣੀ ਆ। ਲਿਖਾਈ।
ਪਹਿਲਾ ਸੌਦਾ ਕਰਾ।
ਉਹ ਪਹਿਲਾ ਸੌਦਾ ਹੀ ਹੈਗਾ, ਹੋਰ ਇਹਦੀ ਕੀ?
ਨਵੇੜੋ, ਨਵੇੜੋ, ਨਵੇੜੋ।
ਲਿਖਾਈ ਇਹਦੀ।
100 200 ਨਾਲ ਕੋਈ ਫਰਕ ਨਹੀਂ ਪੈਂਦਾ।
ਨਹੀਂ, ਮੈਂ
ਲਿਖਾਈ ਇਹਦੀ।
ਕੋਈ ਫਰਕ ਨਹੀਂ ਪੈਂਦਾ, ਆਪੋ ਆਪਣੀ।
ਮੈਂ ਕਰ ਸਕਦਾ ਪਹਿਲਾਂ।
ਠੀਕ ਆ ਜੀ, ਠੀਕ।
ਲਿਖਾਈ।
ਲਾ ਵੀ ਠਾ ਬਈ ਇਹਨੂੰ। ਲਓ ਵੀ ਆ 4500 ਦਾ ਸੌਦਾ ਸਿਰੇ ਚੜ ਗਿਆ।
ਪਹਿਲਾ ਸੌਦਾ, ਮੰਡੀ ਨਵੇਂ ਥਾਂ ਆਏ ਆਪਾਂ।
ਮੰਨ ਗੱਲ ਹੈ।
ਕਰੋ ਬੋਣੀ।
ਓ ਯਾਰ ਐਵੇਂ ਕਰਾ
ਨਵੇੜੋ ਕੰਮ ਬਈ।
ਅਸੀਂ ਲੰਮੇ ਥਾਂ ਕਰਦੇ
ਇੰਨਾ
ਦੀ ਮੈਂ।
ਤੇਰਾ ਕੀਤਾ ਕੰਮ ਇਹ।
ਨਹੀਂ ਮੰਨੀ ਹੈਗੀ ਭਾਈ,
ਲਓ ਵੀ ਮਿੱਤਰੋ,
ਨਾ ਨਾ ਨਾ, ਭੈਣ
ਪੈਸੋ ਵੀ ਲਾਈ ਜਾ, ਦੋ ਕਰ ਲੈ ਯਾਰ,
ਸੌਦਾ ਸਿਰੇ ਚੜ ਗਿਆ।
ਮੇਰੇ 45 ਵੀ ਰਹਿ ਗਈ, ਮਗਰਲਾ 300 ਰਹਿ ਗਿਆ।
ਜਾਂਦੀ ਤੇਰੀ ਸੌ। ਹਾਂ
ਫਰੀਦਕੋਟ ਜੀ, ਫਰੀਦਕੋਟ।
ਉਹ ਕਿਰਾਇਆ ਯਾਰ ਲਿਖਾਈ ਕੁਛ ਨਹੀਂ ਹੁੰਦਾ, ਸਹੀ ਆ ਪੱਠ 15 ਭੈਣ
ਮੈਂ
ਨਹੀਂ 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 ਯਾਰ,
ਜਾਣ
ਤਾਂ ਇੰਨਾ ਦੀ ਮੋੜੀ ਨਹੀਂ, ਮੈਂ ਤਾਂ ਬਾਈ ਦੀ ਗੱਲ ਮੈਂ ਦੱਸਾਂ।
ਨਹੀਂ ਮੋਟੂ ਰਹਿਣ ਦੇ, ਆਪਣੇ ਪੱਕਾ
ਸਹੀ ਆ।
ਲਿਖਾਈ ਕਰ ਲਿਆ ਤੈ ਲੈਣਾ ਬਾਜਵਾ
ਮੁੱਲ ਲਾਇਆ ਜਾਵਾਂ,
ਇਹ ਕਹਿੰਦਾ ਪਹਿਲ ਲੈਂਦੇ ਬਾਈ ਕਹਿੰਦਾ।
ਪੱਕਾ ਲਾਇਆ ਮੈਂ।
ਨਹੀਂ, ਉਹ ਥਾਈ ਨੂੰ ਕੀ ਆ, ਪੈਸੇ ਹੀ
ਹਾਂ, ਪਹਿਲ ਲੈਂਦੇ।
ਲੈ ਸਾਈ ਦੇ।
ਦੇ ਦੇਣਾ ਸਰ।
ਸਾਈ ਤਾਂ ਕੱਢ ਤੂੰ ਯਾਰ, ਸਾਈ ਬਿਨਾ ਸੌਦਾ ਨਹੀਂ ਹੁੰਦਾ ਹੈ।
ਸੌਦਾ ਕਰਾ ਦੇ, ਕਰਾ ਦੇ, ਨਿਬੇੜ ਦੇ ਕੰਮ ਬੋਣੀ ਹੋ ਗਿਆ।
ਕੀ ਆਖਿਆ ਬਾਜਵਾ ਤੈਂ? ਕੀ ਆਖਿਆ ਆਪਾਂ ਨੂੰ?
ਟਾਟਾ ਬਾਟਾ ਹੀ ਆਖਿਆ ਉਹਨੇ ਤਾਂ,
ਹਾਂ, ਮੈਂ ਬਾਹਲੇ ਪੈਸੇ ਨਹੀਂ ਆਖੇ, ਹੁਣ ਤੁਹਾਡੇ ਸਾਹਮਣੇ ਲਏ ਆਉਣੇ ਵਿਚਾਰੇ ਤੇ
ਆਪਾਂ ਤਾਂ ਹਾਂ ਨਾ ਹੀ ਕਰਾਂਗੇ, ਇੰਨਾ ਉਹਨੇ ਢੇਡਾਂ ਪਾ ਲੈ।
ਪਤਾ ਮੈਨੂੰ।
ਬੰਦੇ ਤੇ ਮਾਰ ਵੱਜ ਗਈ, ਆਪਾਂ ਕੋਈ ਉਹ ਜੀ ਗੱਲ ਹੀ ਨਹੀਂ ਕੀਤੀ।
ਆ ਲੈ। ਕਿਵੇਂ ਕਿਹਦਾ?
ਕੀ ਲਾਇਆ ਤੈਂ ਬੱਕਰੇ ਦਾ?
ਮੈਂ ਕੁਛ ਵੀ ਨਹੀਂ ਲਾਇਆ ਜੀ ਉਹਨੂੰ।
ਤੇ ਫਿਰ
ਲਾ ਫਿਰ ਲਾ ਲਾ।
ਕੌਣ?
ਲਾਉਣਾ ਤਾਂ ਪਊਗਾ।
ਚਿੱਟਾ ਖੜਨਾ, ਖੜ ਜਾ, ਖੜ ਜਾ ਬਾਬੇ।
ਵੀਡੀਓ ਹੁਣ ਤੂੰ ਵੇਖ, ਮੈਂ ਤੈਨੂੰ ਪੰਜ ਲਾਇਆ,
ਤੂੰ ਭਾਈ ਦੱਸ ਮੈਂ ਲਾਇਆ ਹੈਗਾ
ਮੂੰਹੋਂ ਬੋਲ ਯਾਰ ਲੰਮਾ,
ਕੁਛ ਵੀ ਨਹੀਂ ਲਾਇਆ ਉਹਨੂੰ।
ਕਿੰਨੇ ਦਾ ਲੈ ਜਾ ਬੋਲ ਦੇ
ਤੂੰ ਲਾਵੇਂਗਾ ਤਾਂ ਫੇਰ ਹੀ ਲਾਊਗਾ ਅਗਲਾ।
ਹਾਂ ਬੋਲ।
ਲਾ, ਸਾਦਾ ਹੀ ਪਾ ਲੈ ਯਾਰ, ਮੰਨ ਲੈ ਮੇਰੀ ਗੱਲ।
ਓ ਯਾਰ ਮਾੜਾ ਨਹੀਂਗਾ ਮੈਨੂੰ, ਮੈਂ ਤੁਹਾਨੂੰ ਦੱਸਦਾ,
ਯਾਰ ਤੂੰ ਲਾਏਗਾ
55 ਦਾ ਭਾਅ ਖਾਦਾ ਮੈਂ ਤਾਂ।
ਮੈਨੂੰ 6500
ਫੇਰ ਹੀ ਉਹਨੂੰ ਆਖੂਗਾ ਬਾਈ
ਨਹੀਂ ਨਹੀਂ, 55 ਦਾ ਭਾਅ ਖਾਦਾ।
ਰੁਪਿਆ ਦਾ ਲੱਗਿਆ ਸੀ, ਮੈਂ ਨਹੀਂ ਦਿੱਤਾਗਾ, ਠੀਕ ਆ ਨਾ?
ਸਹੀ ਆ।
ਹਾਂ, ਜਿਹੜੀ ਗੱਲ ਆ, ਕਿਉਂ ਬਾਈ?
ਐ ਆ ਫੇਰ ਤੂੰ
ਹੂੰ,
ਹਾਂ, ਮੈਂ ਦੂਜਾ ਮੈਂ ਵੀ
ਨਹੀਂ ਬਾਜਵਾ 6000 ਲੈ ਜਾਂਦਾ ਹੈਗਾ ਹੁਣ।
ਬਾਜਵਾ ਲਾਈ ਜਾਵੇ, ਬਾਜਵਾ
7500 ਦਾ ਦੇਊਂਗਾ ਉਦੋਂ, ਮੈਂ ਨਹੀਂ।
6000 ਲਾਉਂਦਾ
ਹਾਂ
ਸਹੀ ਆ।
ਹੋਊਗਾ, ਤੈਨੂੰ ਘੱਟ ਨਹੀਂ ਮਿਲਣਾ।
ਬਾਜਵਾ ਲਾਈ ਜਾਵੇ, ਫਿਰ ਮੈਂ ਬਾਜਵੇ ਨੂੰ ਕਿਉਂ ਰਾਂ?
ਨਹੀਂ, ਉਹ ਵੇਖੋ
ਠੀਕ ਆ ਨਾ?
ਨਹੀਂ ਮੂੰਹ ਤੋਂ ਬੋਲ ਫਿਰ ਕੁਛ ਲਾ ਤਾਂ।
ਪਤਾ ਕਾਰਨ ਕੀ ਆ, ਮੈਂ ਤਾਂ ਹੀ ਆਖਿਆ ਸੀ, ਮੈਂ ਉਹਨਾਂ ਨੇ ਤਾਂ ਲਈ ਜਾਣਾ, ਪਹਿਲ ਤੁਹਾਡੀ ਆ।
ਹਾਂ,
ਹਾਂ, ਮੁੜ ਕੇ ਆਖੇਗਾ ਵੀ ਤੂੰ ਮੈਂ ਲੈਣਾ ਸੀਗਾ।
ਠੀਕ ਆ, ਦੇ ਦੇ।
ਆ ਜਿਵੇਂ ਹੁਣ ਜਿਵੇਂ ਉਹ ਮੁੰਡਾ ਲੈਂਦਾ ਸੀ, ਆਖਿਆ ਸੀ ਜੇ ਛੱਡਦਾ ਤਾਂ ਇਹਨਾਂ ਨੇ
ਨਹੀਂ ਅੰਕਲ, ਮੈਂ ਤੁਹਾਡੇ ਨਾਲ ਕਦੀ ਉਹ ਜੀ ਗੱਲ
ਟਾਟਾ ਬਾਟਾ ਹੀ ਕੀਤਾ ਇਹਨੇ, ਫੋਨ ਤੇ ਵੀ ਗੱਲ ਕੀਤੀ ਆ।
ਗੱਲ ਹੀ ਨਹੀਂ ਕਰੀ, ਕਦੀ ਵੀ ਨਹੀਂ ਕੀਤੀ।
ਹਾਂ, ਇੱਧਰ ਆ, ਇੱਧਰ ਉਂਗਲਾਂ ਦੁਖਣਗੀਆਂ ਹੁਣ, ਜੋ ਮੈਂ ਮਰੂੜੀ ਉਦੋਂ ਚੱਲ ਜੂ।
ਮੈਂ ਕਹਿੰਦਾ ਮੇਰੀ ਮੰਡੀ ਦੀ ਰੌਣਕ, ਉਹ ਮੇਰੀ ਉਂਗਲ ਦੁਖਦੀ।
ਕਿ ਅੱਗੇ ਫਿਰਦਾ ਹੈਗਾ।
ਜਾ ਯਾਰ,
ਕਿਆ ਕਾਹਦੇ ਡੱਕਿਆ ਫਿਰਦਾ ਮੈਂ?
ਉਹ ਵੇਖੀ ਪੁੱਠਾ ਸਿੱਧਾ ਨਾ ਬੋਲ ਜੀ, ਵੀਡੀਓ ਬਣੀ ਜਾਂਦੀ ਆ।
ਨਹੀਂ, ਮੈਂ ਤਾਂ
ਲੈ ਯਾਰ, ਲੈ ਯਾਰ, ਲਿਖਾਈ ਕਰਾ ਦੇ ਬੱਚੀ।
ਨਹੀਂ ਯਾਰ, ਨਹੀਂ ਮੋਟੂ, ਨਹੀਂ।
ਲੈ 800 ਦਾ ਹੋ ਗਿਆ, ਜਾ ਲਿਖਾ ਲੈ ਯਾਰ, ਜਾ ਫੜ ਲੈ ਕਰਤਾ ਬਾਅਦ
ਉਹ ਨਹੀਂ, ਉਹ ਨਹੀਂ ਯਾਰ, ਉਹ ਨਹੀਂ ਹੋਣਾ ਯਾਰ, ਉਹ ਨਹੀਂ ਹੋਣਾ ਮੋਟੂ, ਮੰਨ, ਉਹ ਮੰਨ ਵੀ ਗੱਲ, ਨਹੀਂ ਹੋਣਾ ਯਾਰ।
ਫੜ ਲੈਂਦੇ, ਮੈਨੂੰ ਕੀ ਆ।
ਉਹ ਮੈਨੂੰ ਪਤਾ, ਮੈਨੂੰ 6500 ਰੁਪਇਆ ਲੱਗਿਆ ਯਾਰ।
ਸਾਡੇ ਸਿੱਧੇ ਲਿਖਾਈ ਤੂੰ ਕਰਾ ਦੀ। ਜਾ, ਇਹ ਵੀ ਨਹੀਂ ਬੋਲਦਾ ਵਿਚਾਰਾ, ਜਾ ਜਾ
ਉਹ ਨਹੀਂ ਯਾਰ, ਉਹ ਨਹੀਂ, ਆ ਲੈ।
ਆਪੋ ਆਪਣੀ ਹੋ ਗਈ ਯਾਰ, 6.5 ਦੀ ਰੱਖ।
ਉਹ ਨਹੀਂ ਯਾਰ, ਉਹ ਨਹੀਂ ਬਾਈ ਯਾਰ, ਉਹ ਧੱਕਾ ਆਪ ਨੂੰ ਪੈਂਦਾ।
6.5 ਲੱਗਿਆ, ਮੇਰੇ ਸਾਹਮਣੇ ਲੱਗਿਆ ਇਹਦਾ।
ਲੱਗਿਆ 6500 ਰੁਪਇਆ, ਮੈਂ ਉਦੋਂ ਹੀ ਦੇ ਦੂੰ।
ਉਹ ਝਟਕੇ ਨੇ ਲਿਆ, ਉਹਨਾਂ ਕਹਿੰਦੇ ਮੈਂ ਤਾਂ ਵਪਾਰੀ ਆ।
ਵਪਾਰੀ ਆ ਤੂੰ ਵੀ, ਬੰਦਾ ਹੀ ਆ, ਝਟਕਾਈ ਵੀ ਬੰਦੇ ਹੀ ਹੁੰਦੇ ਆ।
ਇਹਨੇ ਵਾਲੇ ਪਾਉਣਾ ਕੱਲ ਨੂੰ ਭੈਣ ਦਾ।
ਝਟਕਾਈਆਂ।
ਲਓ ਵੀ ਆਹ ਬੱਕਰੇ ਦਾ ਸੌਦਾ ਚੱਕ ਬਈ।
ਚੱਕੋ
ਉਹ ਆਖਰ ਪਰੇ ਕਿੱਧਰ ਧਿਆਨ ਭੌਂਕਿਆ
ਚੱਕ।
ਠੀਕ ਆ ਬਈ, ਠੀਕ ਆ।
ਐ ਹੁੰਦੇ ਸੌਦੇ, ਐ
ਉਹ ਨਹੀਂ ਕਰਦਾ, ਛੱਡ ਦੇ।
ਚਲੋ ਜੀ,
ਆਪਣਾ ਹੈ।
ਹੁੰਦੇ ਸੌਦੇ ਹੁੰਦੇ।
ਲਓ ਬਈ 6500 ਦਾ ਬੱਕਰਾ ਹੋ ਗਿਆ, ਲਿਖਾਈ ਬਾਜਵਾ ਸਾਹਿਬ ਨੇ ਦੇਣੀ ਆ।
ਆਈਏ ਤੁਹਾਨੂੰ ਪਹਿਲ ਗੱਲ
ਦੇਊਗਾ ਹਜੇ ਵੀ ਰੁਪਈਆ ਦੇਊਗਾ ਬੱਕਰਾ, ਅਜੇ ਵੀ ਰੋਟੀ ਦੇਊਗਾ।
ਹੈ। ਉਹ ਚੱਲ ਰੋਟੀ ਨਾ
ਮੈਂ ਹੋਰ
ਹਾਂ
ਦੇ, ਪਰ ਇਹ ਵਾਧਾ ਵਾਧਾ ਕਿਤੇ ਮੈਂ ਸੌਦੇ ਇੱਕ ਦੋ ਕਰਕੇ ਜੋ ਨਵੇਂ ਲੰਮੇ
ਚੀਜ਼ ਆ, ਮੈਂ ਹੋਰ ਚੀਜ਼ ਆ, ਕੁਛ ਨਹੀਂ ਹੈਗਾ।
ਠੀਕ ਆ, ਠੀਕ ਆ,
ਥਾਂ ਮੰਡੀ ਲਾਈ ਹੈ।
ਪਤਾ ਕੀ ਗੱਲ ਆਈ, ਆਪਾਂ ਕਿਸੇ ਦੀ ਗੱਲ ਨਹੀਂ ਛੋੜਦੇ ਸੀਗੇ, ਆਪਾਂ ਅੰਕਲ ਨੂੰ ਦੇ ਦੇ ਲਿਖਾਈ ਤੇ, ਠੀਕ
ਸਹੀ ਆ, ਸਹੀ ਆ।
ਆਇਆ ਕਾਹਤੋਂ
ਹੂੰ ਹੂੰ
ਆ ਨਾ?
ਕਰਦਾ ਇਹ?
6500 ਰੁਪਇਆ
ਹਾਂ,
ਮੈਂ ਆਖੀ ਜਾਂਦਾ ਸੀ ਹੁਣ ਲਿਖਾਈ ਕਰਾ ਲਾ।
ਹਾਂ, ਆਪਣਾ ਵੀਡੀਓ ਬਣਾਓ, ਬਣਾ ਲਿਆ ਕਰੋ।
ਲਓ ਬਈ ਆਹ ਬੱਕਰੀ ਦਾ ਸੌਦਾ ਹੋ ਗਿਆ ਤੇ ਗਿਣਦੇ ਬਈ 5000 ਗਿਣਦੇ ਇਹਨੂੰ, ਵੇਖੀ ਜਾਊ ਵੀ ਜਿਹੜਾ ਕੁਛ ਬਣੂਗਾ।
ਸੌਦਾ ਕਰਾਉਣਾ ਨਹੀਂ ਫੜਨਾ ਆਪਾਂ ਖੁਦ ਫੜਾਂਗੇ ਜਿਹੜਾ ਸੌਦਾ ਕਰਾਉਂਦਾ।
ਫੜ ਲਈ ਹੁਣ ਤੂੰ,
ਚੱਲ ਠੀਕ ਹੋ ਗਿਆ।
ਠੀਕ ਆ।
ਚੱਲ ਯਾਰ।
ਚੜਾਤੀ ਸਿਰੇ ਗੇਮ।
ਲੈ ਮੈਂ ਕਰ ਲਿਖਾਈਓ।
ਚਲੋ ਵੀ ਲਿਖੋ। ਲਓ ਵੀ ਆ 5000 ਦੀ ਬੱਕਰੀ ਪਾਤੀ, ਲਿਖਾਈ ਆਪੋ ਆਪਣੀ।
ਲਿਖਾਓ ਆਪੋ ਆਪਣੀ
ਠੀਕ ਆ, ਖੁਸ਼ ਆ ਹੁਣ? ਤੇ ਘਾਟਾ ਨਹੀਂ ਤੈਨੂੰ ਪਾਉਂਦੀ, ਘਾਟਾ ਨਹੀਂ ਪਾਉਂਦੀ ਇਹ।
ਉਹ ਚ ਮੈਨੂੰ ਨਾਰਾਜ਼ਗੀ ਕਰੀ ਯਾਰ, ਲੈ ਲਈ ਨਾ।
ਹਾਂ, ਬੱਕਰੀ ਦੁਬਾਰਾ ਵਿਕ ਗਈ ਆ 500 ਦੇ ਨਫੇ ਨਾਲ। ਬਾਜਵਾ ਸਾਹਿਬ ਨੇ ਲੈ ਲਈ ਇਹ। ਤੇ ਬਾਈ ਸੁਖਦੇਵ ਨੇ ਇਹ ਲਈ ਸੀਗੀ
ਸਰ, ਨਵੀਂ ਮੰਡੀ ਆ, ਕੁਛ ਕਰ ਗਈ ਅੱਜ।
ਕਰ ਖੁਸ਼ ਜਿਹੜਾ ਖੁਸ਼ ਆ।
ਤੇ 500 ਨਫੇ ਨਾਲ ਹੋ ਗਈ ਇਹ। ਕਰਾਓ ਲਿਖਾਈ ਵੀ।
ਚੱਲ ਬਾਈ, ਹੁਣ ਕਰ ਲਾ ਲਿਖਾਈ।
ਲਓ ਜੀ।
ਬਾਜਵਾ ਦੇ ਖਾਤੇ ਪਾ ਦੇ ਸਾਰੇ ਪੈਸੇ। 100।